ਮੇਰਾ ਮਾਈਨ ਲੈਪਟੌਪ ਸੀ ਨਾ ਦੇ ਉੱਪਰ ਮਤਲਬ ਸ਼ੋਪ ਆ ਮੈਂ ਮਤਲਬ ਮੋਬਾਈਲ ਦਾ ਮੁਕਾਮ ਕਰਦਾ ਤੇ ਮੇਰੇ ਅੱਜ ਸਵੇਰੇ 5:30 ਵਜੇ ਨਾਲ ਮਤਲਬ ਮੈਂ ਹੁਣ 10:30 ਵਜੇ ਆਇਆ ਦੁਕਾਨ ਤੇ ਤੇ ਆ ਕੇ ਦੇਖਿਆ ਤੇ ਮਤੇ ਤਾਲੇ ਖੋਲੇ ਤੇ ਸਾਮਾਨ ਸਾਰਾ ਗਿਆ ਹੋਇਆ ਦਾ ਕਿਦਾਂ ਚੋਰੀ ਕੀਤੀ ਗਈ ਹੈ ਚੋਰੀ ਨਾਲ ਦੇ ਪਾਸੇ ਉਹ ਗੰਦ ਪਾੜ ਕੇ ਨਾ ਤੇ ਉਹਦੇ ਨਾਲ ਕੀਤੀ ਗਈ ਹੈ ਕਿੰਨਾ ਕਿ ਹੈਗਾ ਪਾਰਕੰਦੇ ਚ ਪਾੜ ਮਤਲਬ ਲਗਭਗ ਕੋਈ 2 ਫੁੱਟ ਦਾ ਉਹਨਾਂ ਨੇ ਮਤਲਬ ਉਹ ਵਿੱਚ ਪਾ ਗਏ ਉਹਦੇ ਸਭ ਸਾਰੀ ਫੀਡਿੰਗ ਮੂਡਿੰਗ ਜੋ ਵੀ ਹੈ ਸਾਰੀ ਪੁੱਟ ਦਿੱਤੀ ਦੀ ਆ ਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਤੇ ਮੋਬਾਈਲ ਔਰ ਕੈਸ਼ ਵੀ ਆਹੀ ਕੈਸ਼ ਵੀ ਲੈ ਗਏ ਤਾਂ ਫੁੱਲ ਕਿੰਨਾ ਨੁਕਸਾਨ ਹੋਇਆ ਡਾਟਾ ਮਤਲਬ ਲਗਭਗ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਕਿੰਨੇ ਵਜੇ ਘਟਨਾ ਹੈ ਇਸ ਵੇਰੇ ਕੋਈ ਲਗਭਗ 5 5:30 ਵਜੇ ਦੀ ਗੱਲ ਹੈ ਤੁਸੀਂ ਸੀਸੀਟੀਵੀ ਵਗੈਰਾ ਹੀ ਸਮਝ ਹਾਂਜੀ ਹਾਂਜੀ ਉਹਦੇ ਵਿੱਚ ਆਈ ਆ ਫੋਟੋ ਆਈਦੀ ਆ ਪਰ ਉਹਨਾਂ ਨੇ ਮੂੰਹ ਦੇ ਉੱਪਰ ਮਦਨ ਨਕਾਬ ਪਾਏਦੇ ਆ ਹੱਥਾਂ ਦੇ ਉੱਪਰ ਮਦਨ ਦਸਤਾਨੇ ਪਾਏਦੇ ਆ ਉਹ ਘੇਟ ਪਾ ਕੇ ਉਹਨਾਂ ਬੜੀ ਪਲਾਨਿੰਗ ਦੇ ਨਾਲ ਬੰਦ ਕੀਤੀ ਆ ਕਿੰਨੇ ਬੰਦੇ ਸੀ ਬੰਦੇ ਅੰਦਰ ਇੱਕ ਹੀ ਇੱਕ ਬਾਹਰ ਹੀ ਜਿਦ ਪੁਲਿਸ ਨੂੰ ਸੂਚਿਤ ਕੀਤਾ ਕੋਈ ਹਾਂਜੀ ਪੁਲਿਸ ਨੂੰ ਸੂਚਿਤ ਕੀਤਾ ਵਾ ਉਹਨਾਂ ਨੇ ਆ ਕੇ ਦੇਖਿਆ ਮੌਕਾ ਦੇਖਿਆ ਕੀ ਮੰਨਦੇ ਹੋ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਵੀ ਜਿਹੜੀ ਚੋਰੀ ਹੋਈ 3 ਲੱਖ ਦੀ ਹਾਂਜੀ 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 ਨਹੀਂ ਦੇਖੋ ਆਸਰਾਵਾਂ ਅਸੀਂ ਬਦਈ ਆਪਸ ਵਿੱਚ ਲਗਭਗ 20 ਸਾਲ ਤੋਂ ਮਤਲਬ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ ਠੀਕ ਹੈ ਜੀ ਰੋਹੀ ਰੋਣਾ ਦੇ ਨਾਲ ਅਸੀਂ ਖੁਦ ਬਦਈ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਤੇ ਉਹਦੇ ਨਾਲ ਦੇਖੋ ਆਸਰਾਵਾਂ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਤਲਬ ਮੋਬਾਈਲਾਂ ਦੇ ਵਾਲਿਆਂ ਦੇ ਨਾਲ ਉਹਦੇ ਐਸਾ ਕਰਦੇ ਪਏ ਆ ਵੀ ਚੋਰੀ ਇਹ ਤੇ ਚ ਅਰੇ ਫਿਰ ਫੜੋਂਦਾ ਕੋਈ ਬੰਦਾ ਨਹੀਂ ਪਿਆ ਠੀਕ ਹੈ ਜੀ ਫਿਰ ਜਿਹੜੇ ਮਤਲਬ ਇਹ ਆ ਕੇ ਨਵੇਂ-ਨਵੇਂ ਦੁਕਾਨਾਂ ਲੈਂਦੇ ਪਏ ਲੱਖ ਰੁਪਈਆ ਡੇਢ ਲੱਖ ਰੁਪਈਆ ਕਿਰਾਏ ਦੇ ਦੇ ਪਏ ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕਾਰਡ ਲੈਂਦੇ ਆ ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ ਬਾਕੀ ਉਹਨਾਂ ਨੂੰ ਸਭ ਕੁਝ ਦੇ ਲੈਂਦੇ ਆ ਉਹਨਾਂ ਦੇ ਨਾਲ ਜਿਹੜੇ 10-10 20-20 ਬੰਦੇ ਨਾਲ ਆਏ ਤਾਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏਦੇ ਹੁੰਦੇ ਆ ਉਹਨਾਂ ਦਾ ਕਿਸੇ ਦਾ ਕੋਈ ਆਤਾ ਪਤਾ ਨਹੀਂ ਆ ਵੀ ਕੌਣ ਕਿੱਥੇ ਫਿਰਦਾ ਪਿਆ ਵਾ ਠੀਕ ਹੈ ਜੀ ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਦੇ ਐਡਰੈਸ ਨੋਰ ਜੋ ਉਹ ਜਿੰਨੇ ਬੰਦੇ ਆਣੇ ਆ ਇੱਕ ਵਾਰੀ ਹੀ ਨੋਟ ਕਰਨ ਵੀ ਇਹਨਾਂ ਦੂਸਰਾ ਸਾਨੂੰ ਮਤਲਬ ਦੇਖੋ ਐਸਾ ਵੀ ਸਾਡੇ ਵਾਂਗੂ ਜਿਸਦਾ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ ਦੇਖੋ ਮੈਂ ਬੜੇ ਸਮੇਂ ਤੋਂ ਰੋਲਾ ਪਾ ਰਹਿਆ ਕਿ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਉਹਨੂੰ ਟ੍ਰੇਸ ਆਊਟ ਕੀਤਾ ਜਾਵੇ ਕਿਉਂਕਿ ਬੜੇ ਨੁਕਸਾਨ ਹੋ ਰਹੇ ਨੇ ਅਸੀਂ ਇੱਕ ਮੋਬਾਈਲ ਐਸੋਸੀਏਸ਼ਨ ਵੀ ਬਣਾਈ ਹੋਈ ਹੈ ਉਹਦੇ ਮਾਧਿਅਮ ਦੇ ਨਾਲ ਵੀ ਤੁਹਾਡੇ ਗਿਆ ਅਪੀਲ ਕਰ ਰਹੇ ਹਾਂ ਔਰ ਦੂਸਰੀ ਗੱਲ ਇਹ ਮੈਂ ਕਹਿਣਾ ਚਾਹਨਾ ਹੈ ਕਿ ਪਹਿਲਾਂ ਸੀਗੀ ਅਸ਼ਵਨੀ ਆਇਰਨ ਸਟੋਰ ਜਿਹੜਾ ਮਾਈਗਾ ਤਲਾਬ ਦੇ ਮੰਦਰ ਲਾਗੇ ਰਾਤੋ ਰਾਤ 11 ਲੱਖ ਰੁਪਏ ਚੋਰੀ ਹੋਏ ਇਸ ਫੁਟੇਜ ਸਾਡੀਆਂ ਉਹਨਾਂ ਕੋਲ ਅਵੇਲੇਬਲ ਨੇ ਉਹਦੇ باوجود ਉਹਨਾਂ ਨੂੰ ਟੈਸਟ ਆਊਟ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਸੰਗਲ ਜਿਹੜਾ ਤੁਹਾਡਾ اسلام آباد ਮੁਹੱਲਾ ਹੈ ਜਾਂ ਔਂਕਾਰਨਗਰ ਮੁਹੱਲਾ ਹੈ ਇਸ ਤੋਂ ਲੱਖਾਂ ਦੀਆਂ ਚੋਰੀਆਂ ਹੋਈਆਂ ਤੇ ਸੋਨਾ ਬੜਾ ਚੋਰੀ ਹੋਇਆ ਸੀਗਾ ਉਸ ਤੋਂ ਬਾਅਦ ਸਾਡੇ ਰੋਹਿਤ ਜੀ ਜਿਹਨਾਂ ਦੀ ਦੁਕਾਨ ਦੇ ਉੱਪਰ ਸਰੇ ਆਮ ਸਵੇਰੇ 5 ਵਜੇ ਜਿਹੜੀ ਆ ਉਹ ਦੇਖੋ ਉਸ ਵੇਲੇ ਪੂਰਾ ਬਾਜ਼ਾਰ ਚੱਲਦਾ ਹੁੰਦਾ ਹੈ ਉਹਦੇ ਵਿੱਚ ਲੋਕ ਆਉਂਦੇ ਜਾਂਦੇ ਨੇ ਦਿਨ ਚੜਿਆ ਹੋਇਆ ਸੀਗਾ ਉੱਥੇ ਲਗਭਗ ਕਹਿ ਸਕਦੇ 35 ਤੋਂ 40 ਲੱਖ ਰੁਪਏ ਦਾ ਨੁਕਸਾਨ 35 ਤੋਂ 40 ਲੱਖ ਰੁਪਏ ਦਾ ਨੁਕ ਜਿਹੜੀ ਹੈ ਮੋਹੱਲਾ ਜਿਹੜਾ ਹੈਗਾ ਤੁਹਾਡਾ ਕੀ ਕਹਿੰਦੇ ਆ ਪ੍ਰੇਮਨਗਰ ਮੋਹੱਲਾ ਜਿਹੜਾ ਉਹਦੇ ਵਿੱਚ ਕਿਸੇ ਦੇ ਘਰੋਂ ਟੈਪਸ ਤੱਕ ਟੈਪਸ ਤੱਕ ਉਹਨਾਂ ਨੇ ਉਤਾਰ ਕੇ ਲਾ ਗਏ ਅੱਜ ਸਾਡੇ ਸੰਦੀਪ ਭਾਜੀ ਦੀ ਦੇ ਇੱਥੇ ਚੋਰੀ ਹੋਈ ਹੈ ਉਹ ਮੈਂ ਕਹਿੰਦਾ ਕਿ ਬੜੀ ਮੈਂ ਕਹਿੰਦਾ ਇੱਕ ਸਾਡੇ ਦੀ ਸਾਡੇ ਸਮਾਜ ਲਈ ਸਾਡੇ ਪ੍ਰਸ਼ਾਸਨ ਲਈ ਸਾਰੇ ਲਈ ਬੜੀ ਸ਼ਰਮ ਦੀ ਗੱਲ ਹੈਗੀ ਹੈ ਪਰ ਅਸੀਂ ਜਿਹੜੀ ਮੰਗ ਜਿਹੜੀ ਮੇਨ ਮੈਂ ਕਰਨਾ ਚਾਹਨਾ ਇਹਦਾ ਮੁੱਖੇ ਕਾਰਨ ਜਿਹੜਾ ਮੈਂ ਮੰਨਣਾ ਮੈਨੂੰ ਨਹੀਂ ਪਤਾ ਕਿ ਅੱਗੇ ਪ੍ਰਸ਼ਾਸਨ ਦੀ ਆਪਣੀ ਕੀ ਸੋਚ ਹੈ ਸਮਾਜ ਦੀ ਕੀ ਸੋਚ ਹੈ ਪਰ ਮੈਂ ਮੰਨਣਾ ਇਹ ਸਭ ਚੋਰੀਆਂ ਦਾ ਮੁੱਖੇ ਕਾਰਨ ਜਿਹੜਾ ਹੈਗਾ ਉਹ ਹੈਗੇ ਇਹ ਅਪਰਵਾਸੀ ਲੋਕ ਜਿਹੜੇ ਲੰਬੇ ਸਮੇਂ ਤੋਂ ਇੱਥੇ ਅੱਗੇ ਸਥਾਪਿਤ ਹੋ ਰਹੇ ਨੇ ਔਰ ਜਿਨ੍ਹਾਂ ਦੀ شناخت ਤੱਕ ਨਹੀਂ ਹੁੰਦੀ ਮੈਂ ਕਈ ਵਾਰੀ ਮੈਂ ਬੇਨਤੀ ਕਰ ਚੁੱਕਾ ਕਿ ਇਹਨਾਂ ਦੀ شناخت ਕੀਤੀ ਜਾਏ ਇਹ ਕਿੱਥੋਂ ਆਂਦੇ ਨੇ ਕੀ ਸੋਚ ਲੈ ਕੇ ਆਂਦੇ ਨੇ ਔਰ ਇੰਨੇ-ਇੰਨੇ ਮਹਿੰਗੇ ਦੁਕਾਨਾ ਇੰਨੇ-ਇੰਨੇ ਮਹਿੰਗੇ ਘਰ ਕਿਸਾ ਕਿਰਾਏ ਤੇ ਲੈ ਲੈਂਦੇ ਨੇ ਦੇਖੋ ਜਿਉਂ ਇੰਨੇ ਕਿਰਾਏ ਜਿਹੜੇ ਦਿੰਦੇ ਪਏ ਨੇ ਸਾਡੇ ਕੁਝ ਲਾਲਚੀ ਲੋਕ ਜਿਹੜੇ ਨੇ ਮੈਂ ਤਾਂ ਲਹਨਤ ਪਾਉਂਗਾ ਉਹਨਾਂ ਤੇ ਜਿਹੜੇ ਲਾਲਚੀ ਲੋਕ ਨੇ ਕੁਝ ਕਿਰਾਏ ਦੇ ਲਾਰੇ ਤੇ ਵਿੱਚ ਉਹ ਬਿਨਾਂ شناخت ਕੀਤੇ ਉਹਨਾਂ ਨੂੰ ਆਪਣੀ ਦੁਕਾਨਾ ਕਿਰਾਏ ਤੇ ਦੇ ਦਿੰਦੇ ਨੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ ਕੀ ਕਹਿੰਨਾ ਬੇਨਤੀ ਕਰਨਾ ਚਾਹਾਂਗਾ ਕਿ ਇਹਦਾ ਦੀ شناخت ਜ਼ਰੂਰ ਕਰੋ ਕਿ ਕਿੱਥੋਂ ਆ ਰਹੇ ਨੇ ਕਿੱਥੇ ਕੀ ਸੋਚ ਨਾਲ ਆ ਰਹੇ ਨੇ ਇਹ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਉਹਦਾ ਸਭ ਤੋਂ ਵੱਡੇ ਇੱਕ ਹੋਰ ਕੱਢ ਦੱਸਣਾ ਮੈਂ ਸੜਾ ਗੁਰਦਾਸਪੁਰ ਜਿਹੜਾ ਬਾਰਡਰ ਬੈਟ ਹੈ ਇਹਦੇ ਵਿੱਚ ਪਾਕਿਸਤਾਨ ਨਾਲ ਲੱਗਦਾ ਵੈ ਕੁਝ ਵੀ ਹੋ ਸਕਦਾ ਹਥਿਆਰਾਂ ਦੀ ਇੱਥੇ ਖੇਪ ਕੰਦੀਆਂ ਨਸ਼ਾ ਆਥੋਂ ਆਉਂਦਾ ਤੇ ਇਹ ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਹੋ ਸਕਦਾ ਅੱਜ ਗੁਰਦਾਸਪੁਰ ਦੇ ਵਿੱਚ ਇੰਨੀ ਵੱਡੀ ਤਦਾਦ ਦੇ ਵਿੱਚ ਜੋ ਕ੍ਰਾਈਮ ਹੋ ਰਿਹਾ ਉਹ ਉਹਦਾ ਮੁੱਖਿਆ ਕਾਰਨ ਮੈਂ ਇਹਨੂੰ ਹੀ ਮੰਨਣਾ ਇਸ ਲਈ ਇਸ ਪਾਸੇ ਜਰੂਰ ਸੋਚਣਾ ਚਾਹੀਦਾ ਉਹ ਟਾਈਮ ਹੀ ਉਹੀ ਆ ਆ ਬਿਲਕੁਲ ਟਾਈਮਿੰਗ ਉਹੀ ਆ ਸੂਰੇ 5 ਵਜੇ ਤੋਂ ਲਗਭਗ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਵੀ ਚੋਣ ਜਾਬਤਾ ਲੱਗਾ ਸੁਰੱਖਿਆ ਦੇ ਕਿਹੜੇ ਇੰਤਜ਼ਾਮ ਕੀਤੇ ਗਏ ਨੇ ਸ਼ਹਿਰ ਅੰਦਰ ਚੋਣ ਜਾਬਤੇ ਦੇ ਦੌਰਾਨ ਇਹ ਜਿਹੜੀਆਂ ਘਟਨਾਵਾਂ ਵਾਪਰਾਂ ਕਿੰਨਾ ਕਹਿ ਜਾਈਏ ਦੇਖ ਪ੍ਰਸ਼ਾਸਨ ਨਾਲ ਵੀ ਆਪਣੇ ਜਿਹੜੇ ਅਧਿਕਾਰੀ ਹੁੰਨਾਂ ਨਾਲ ਵੀ ਮੀਟਿੰਗ ਕਰਦੇ ਨੇ ਸਮਾਜ ਦੇ ਲੋਕਾਂ ਨਾਲ ਵੀ ਮੀਟਿੰਗਾਂ ਕਰਦੇ ਨੇ ਕੁਝ ਬੜਾ ਕੁਝ ਪਲਾਨ ਕਰਦੇ ਨੇ ਲੇਕਿਨ ਜਿਹੜੇ ਮੈਂ ਕਹਾਂਗਾ ਥੱਲੇ ਅਧਿਕਾਰੀ ਨੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਜਿਉਂ ਜ਼ਿੰਮੇਵਾਰੀ ਸਮਝਣਗੇ ਤਾਂ ਇਹ ਦੇਖੋ ਗਰਾਊਂਡ ਲੈਵਲ ਦੇ ਉੱਪਰ ਪ੍ਰੈਕਟੀਕਲੀ ਕੁਝ ਨਹੀਂ ਹੁੰਦਾ ਦੇਖਿਆ ਜਾਏ ਸਾਡੇ ਚੌਂਕ ਖਾਲੀ ਪਏ ਨੇ ਜੇ ਡਿਊਟੀਆਂ ਲੱਗੀਆਂ ਹੁੰਦੀਆਂ ਸੀ ਗਲੀਆਂ ਜੁੜੀ ਨਹੀਂ ਲੱਗੀਆਂ ਹੁੰਦੀਆਂ ਉੱਥੇ ਡਿਊਟੀਆਂ ਲੱਗੀਆਂ ਹੁੰਦੀਆਂ ਪੀਸੀਆਰ ਵਾਲੇ ਡਿਊਟੀਆਂ ਲੱਗੀਆਂ ਹੁੰਦੀਆਂ ਲੇਕਿਨ ਕੁਝ ਨਹੀਂ ਦਿਖਦਾ ਸਵੇਰੇ 5 ਵਜੇ ਆ ਕੇ ਕੋਈ ਐਡੀ ਹਿੰਮਤ ਕਰ ਜਾਵੇ ਆ ਕੇ 5:30 ਵਜੇ ਇੱਥੇ ਚੋਰੀ ਹੈ 5:30 ਵਜੇ ਹਾਂਜੀ 5:30 ਵਜੇ ਚੋਰੀ ਹੋਈ ਆ ਕੇ ਕੀ ਉਸ ਵੇਲੇ ਕਿਹਨੂੰ ਡਰਨਾ ਹੋਏਗਾ ਸਵੇਰੇ ਉਹ ਸਬਜ਼ੀ ਮੰਡੀ ਜਾਂਦੇ ਨੇ ਜਾਂ ਹੋਰ ਇੱਥੇ ਪਬਲਿਕ ਜਿਹੜੀ ਆਹ ਇਹ ਜੀਟੀ ਰੋਡ ਆ ਫੇਰ ਵੀ ਇੱਥੇ ਤਾਂ ਵੈਸੇ ਬੜੀ ਮੰਡੀ ਨੇ ਸਵੇਰੇ ਸਵੇਰੇ ਇੱਥੇ ਸ਼ੁਰੂ ਹੋ ਜਾਂਦੇ ਨੇ ਲੋਕਾਂ ਨੇ ਤੇ ਸੋ ਇੱਥੇ ਵੀ ਜੇ ਕਰਕੇ ਜਾਂਦੇ ਅਸੀਂ ਬੇ